ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਗਲੋਬਲ ਐਕਸੀਲੈਂਸ ਦੋ ਹਜ਼ਾਰ ਪੱਚੀ ਅਵਾਰਡ ਮਿਲਿਆ ਅਤੇ ਉਹ ਛੇ ਵਾਰ ਭਾਰਤ ਦੀ ਸਰਵੋਤਮ ਬਿਊਟੀ ਅਕੈਡਮੀ ਬਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjabi Beauty Career Guide ਦੇ YouTube channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰੋਜ਼ੀ ਸਿੱਧੂ। ਦੋਸਤੋ, ਬਿਊਟੀ ਉਦਯੋਗ ਤੇਜ਼ੀ ਨਾਲ ਵੱਧ ਰਿਹਾ ਹੈ, ਇਸ ਲਈ ਇਸ ਉਦਯੋਗ ਵਿੱਚ ਕਰੀਅਰ ਬਣਾਉਣ ਲਈ ਵਿਦਿਆਰਥੀਆਂ ਲਈ ਸਹੀ ਸਿਖਲਾਈ ਅਤੇ ਚੰਗੀ ਅਗਵਾਈ ਹੋਣਾ ਜ਼ਰੂਰੀ ਹੈ। ਹਾਲਾਂਕਿ ਭਾਰਤ ਵਿੱਚ ਬਿਊਟੀ ਕੋਰਸ ਕਰਨ ਵਾਲੀਆਂ ਬਹੁਤ ਸਾਰੀਆਂ ਅਕੈਡਮੀਆਂ ਖੁੱਲ੍ਹੀਆਂ ਹਨ, ਪਰ ਮੇਰੀਬਿੰਦਿਆ ਇੰਟਰਨੈਸ਼ਨਲ ਨੇ ਆਪਣੀ ਵੱਖਰੀ ਪਹਿਚਾਣ ਬਣਾਈ ਰੱਖੀ ਹੈ। ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਇੱਕ ਵਾਰ ਫਿਰ ਸਾਲ ਦੋ ਹਜ਼ਾਰ ਪੱਚੀ ਵਿੱਚ ਆਪਣੀ ਉੱਚ ਸਿਖਲਾਈ ਗੁਣਵੱਤਾ ਅਤੇ ਸਭ ਤੋਂ ਵਧੀਆ ਨੌਕਰੀ ਪਲੇਸਮੈਂਟ ਦੇ ਕਾਰਨ ਭਾਰਤ ਦੀ ਸਰਵੋਤਮ ਬਿਊਟੀ ਅਕੈਡਮੀ ਦਾ ਖਿਤਾਬ ਜਿੱਤਣ ਵਿੱਚ ਕਾਮਯਾਬ ਰਹੀ। ਤੁਹਾਨੂੰ ਦੱਸ ਦਈਏ ਕਿ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੇ ਲਗਾਤਾਰ ਛੇ ਵਾਰ ਭਾਰਤ ਦੀ ਸਰਵੋਤਮ ਬਿਊਟੀ ਅਕੈਡਮੀ ਦਾ ਪੁਰਸਕਾਰ ਜਿੱਤ ਕੇ ਇਤਿਹਾਸ ਰਚਿਆ ਹੈ। ਅੱਜ ਦੇ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਗਲੋਬਲ ਐਕਸੀਲੈਂਸ ਦੋ ਹਜ਼ਾਰ ਪੱਚੀ ਅਵਾਰਡ ਮਿਲਿਆ ਹੈ ਅਤੇ ਇਹ ਛੇ ਵਾਰ ਭਾਰਤ ਦੀ ਸਰਵੋਤਮ ਬਿਊਟੀ ਅਕੈਡਮੀ ਕਿਵੇਂ ਬਣੀ। ਇਸ ਦੇ ਨਾਲ ਹੀ ਅਸੀਂ ਇਹ ਵੀ ਦੱਸਾਂਗੇ ਕਿ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਵਿਦਿਆਰਥੀਆਂ ਦੀ ਸੁਪਨਿਆਂ ਦੀ ਅਕੈਡਮੀ ਕਿਉਂ ਹੈ। ਸਭ ਤੋਂ ਪਹਿਲਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਛੇਵੀਂ ਵਾਰ ਸਰਵੋਤਮ ਬਿਊਟੀ ਅਕੈਡਮੀ ਪੁਰਸਕਾਰ ਕਦੋਂ ਅਤੇ ਕਿਸਨੇ ਦਿੱਤਾ। ਆਓ ਇਸ ਬਾਰੇ ਜਾਣਕਾਰੀ ਦਈਏ। ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਛੇਵੀਂ ਵਾਰ ਸਰਵੋਤਮ ਬਿਊਟੀ ਅਕੈਡਮੀ ਪੁਰਸਕਾਰ ਮਿਲਿਆ। ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ, ਜੋ ਕਿ ਭਾਰਤ ਵਿੱਚ ਸਭ ਤੋਂ ਵਧੀਆ ਮੇਕਅਪ ਕੋਰਸ ਪ੍ਰਦਾਨ ਕਰਨ ਵਾਲੀ ਅਕੈਡਮੀ ਹੈ, ਸਾਲ ਦੋ ਹਜ਼ਾਰ ਪੱਚੀ ਵਿੱਚ ਲਗਾਤਾਰ ਛੇਵੀਂ ਵਾਰ ਸਰਵੋਤਮ ਬਿਊਟੀ ਅਕੈਡਮੀ ਪੁਰਸਕਾਰ ਜਿੱਤਣ ਵਿੱਚ ਸਫਲ ਰਹੀ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਸਾਲ ਦੋ ਹਜ਼ਾਰ ਵੀਹ ਵਿੱਚ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਪਹਿਲੀ ਵਾਰ ਇਹ ਪੁਰਸਕਾਰ ਅਦਾਕਾਰ ਹੀਨਾ ਖਾਨ ਤੋਂ ਮਿਲਿਆ ਸੀ। ਇਸ ਤੋਂ ਬਾਅਦ ਸਾਲ ਦਾ ਦੋ ਹਜ਼ਾਰ ਇੱਕੀ ਵਿੱਚ ਅਦਾਕਾਰ ਅਨੁਪਮ ਖੇਰ ਨੇ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਸਰਵੋਤਮ ਬਿਊਟੀ ਅਕੈਡਮੀ ਪੁਰਸਕਾਰ ਦਿੱਤਾ। ਦੋ ਹਜ਼ਾਰ ਬਾਈ ਵਿੱਚ ਅਦਾਕਾਰ ਸੋਨਾਲੀ ਬਿੰਦਰੇ ਦੁਆਰਾ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਵੀ ਸਨਮਾਨਿਤ ਕੀਤਾ ਗਿਆ ਸੀ। ਜੇਕਰ ਅਸੀਂ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਮਾਧੁਰੀ ਦੀਕਸ਼ਿਤ ਨੇ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਸਰਵੋਤਮ ਬਿਊਟੀ ਅਕੈਡਮੀ ਦਾ ਪੁਰਸਕਾਰ ਦਿੱਤਾ। ਇਸ ਦੇ ਨਾਲ ਹੀ ਦੋ ਹਜ਼ਾਰ ਚੌਵੀ ਵਿੱਚ ਅਦਾਕਾਰ ਰਵੀਨਾ ਟੰਡਨ ਅਤੇ ਹੁਣ ਦੋ ਹਜ਼ਾਰ ਪੱਚੀ ਵਿੱਚ ਛੇਵੀਂ ਵਾਰ ਪਦਮ ਸ਼੍ਰੀ ਪੁਰਸਕਾਰ ਜੇਤੂ ਕਾਜੋਲ ਨੇ ਇਹ ਪੁਰਸਕਾਰ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਦੇ ਸਨਮਾਨ ਮਾਹੀ ਮੈਮ ਨੂੰ ਸੌਂਪਿਆ। ਇੰਨਾ ਹੀ ਨਹੀਂ, ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਕਈ ਹੋਰ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਸੰਗਠਨਾਂ ਦੁਆਰਾ ਭਾਰਤ ਦਾ ਸਰਵੋਤਮ ਬਿਊਟੀ ਸਕੂਲ ਪੁਰਸਕਾਰ ਦਿੱਤਾ ਗਿਆ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਭਾਰਤ ਦੀ ਸਭ ਤੋਂ ਵਧੀਆ ਅਤੇ ਵਿਦਿਆਰਥੀਆਂ ਦੇ ਸੁਪਨਿਆਂ ਦੀ ਬਿਊਟੀ ਅਕੈਡਮੀ ਕਿਉਂ ਹੈ।
ਪਹਿਲਾ, ਤੁਹਾਨੂੰ ਦੱਸ ਦਈਏ ਕਿ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੇ ਆਪਣੀ ਸਿਖਲਾਈ ਗੁਣਵੱਤਾ ਨੂੰ ਬਣਾਈ ਰੱਖਣ ਲਈ ਭਾਰਤ ਵਿੱਚ ਸਿਰਫ ਦੋ ਸ਼ਾਖਾਵਾਂ ਖੋਲ੍ਹੀਆਂ ਹਨ। ਇੱਕ ਸ਼ਾਖਾ ਨੋਇਡਾ ਸੈਕਟਰ ਅਠਾਰਾਂ ਮੈਟਰੋ ਸਟੇਸ਼ਨ ਦੇ ਨੇੜੇ ਹੈ ਅਤੇ ਦੂਜੀ ਦਿੱਲੀ ਵਿੱਚ ਰਾਜੌਰੀ ਗਾਰਡਨ ਮੈਟਰੋ ਸਟੇਸ਼ਨ ਦੇ ਨੇੜੇ ਸਥਿਤ ਹੈ। ਨੰਬਰ ਦੋ, ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਬਾਰੇ ਸਭ ਤੋਂ ਖਾਸ ਗੱਲ ਇਹ ਹੈ ਕਿ ਇਹ ਅਕੈਡਮੀ ਬਾਰਾਂ ਤੋਂ ਪੰਦਰਾਂ ਵਿਦਿਆਰਥੀਆਂ ਦੇ ਛੋਟੇ ਬੈਚਾਂ ਵਿੱਚ ਸਿਖਲਾਈ ਪ੍ਰਦਾਨ ਕਰਦੀ ਹੈ। ਛੋਟੇ ਬੈਚਾਂ ਵਿੱਚ ਸਿਖਲਾਈ ਲੈਣਾ ਉਮੀਦਵਾਰਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਟ੍ਰੇਨਰ ਕਲਾਸ ਵਿੱਚ ਮੌਜੂਦਾ ਹਰ ਵਿਦਿਆਰਥੀ ਵੱਲ ਵਿਸ਼ੇਸ਼ ਧਿਆਨ ਦਿੰਦਾ ਹੈ, ਤਾਂ ਜੋ ਹਰੇਕ ਬਿਊਟੀ ਅਤੇ ਮੇਕਅਪ ਦੇ ਹਰ ਪਹਿਲੂ ਨੂੰ ਆਸਾਨੀ ਨਾਲ ਸਮਝ ਸਕਣ। ਤੀਜਾ, ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ ਹੰਡਰਡ ਪਰਸੈਂਟ ਨੌਕਰੀ ਦੀ ਪਲੇਸਮੈਂਟ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਉੱਚ ਸਿਖਲਾਈ ਗੁਣਵੱਤਾ ਦੇ ਕਾਰਨ ਦੇਸ਼ ਅਤੇ ਵਿਦੇਸ਼ਾਂ ਦੇ ਵੱਡੇ ਬਿਊਟੀ ਬ੍ਰਾਂਡ ਨੌਕਰੀਆਂ ਲਈ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਤਰਜੀਹ ਦਿੰਦੇ ਹਨ। ਚੌਥਾ, ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਖਲਾਈ ਸਿਰਫ ਉਦਯੋਗ ਮਾਹਿਰਾਂ ਦੁਆਰਾ ਦਿੱਤੀ ਜਾਂਦੀ ਹੈ ਅਤੇ ਇਸ ਦੇ ਨਾਲ ਵਿਦਿਆਰਥੀਆਂ ਨੂੰ ਪ੍ਰੈਕਟੀਕਲ ਕਰਨ ਦਾ ਮੌਕਾ ਮਿਲਦਾ ਹੈ, ਜਿਸ ਨਾਲ ਵਿਦਿਆਰਥੀ ਮਾਹਰ ਬਣ ਕੇ ਉੱਭਰਦੇ ਹਨ। ਪੰਜਵਾਂ, ਜੇਕਰ ਕੋਈ ਵਿਦਿਆਰਥੀ ਬਿਊਟੀ ਪਾਰਲਰ ਕੋਰਸ ਕਰਨ ਤੋਂ ਬਾਅਦ ਆਪਣਾ ਸੈਲੂਨ ਖੋਲ੍ਹਣਾ ਚਾਹੁੰਦਾ ਹੈ, ਤਾਂ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਉਸ ਲਈ ਸਭ ਤੋਂ ਵਧੀਆ ਵਿਕਲਪ ਹੈ। ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਸਿਖਾਉਂਦੀ ਹੈ ਕਿ ਸੈਲੂਨ ਕਿਵੇਂ ਖੋਲ੍ਹਣਾ ਹੈ, ਆਪਣੇ ਸੈਲੂਨ ਦੀ ਮਾਰਕੀਟਿੰਗ ਕਿਵੇਂ ਕਰਨੀ ਹੈ, ਸੈਲੂਨ ਕਾਰੋਬਾਰ ਕਿਵੇਂ ਚਲਾਉਣਾ ਹੈ ਅਤੇ ਇਹ ਸਾਰੀਆਂ ਚੀਜ਼ਾਂ ਜੋ ਕਿਸੇ ਹੋਰ ਅਕੈਡਮੀ ਵਿੱਚ ਨਹੀਂ ਸਿਖਾਈਆਂ ਜਾਂਦੀਆਂ ਹਨ। ਛੇਵਾਂ, ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੇ ਮਾਸਟਰ ਇਨ ਕੋਸਮੈਟੋਲੋਜੀ ਕੋਰਸ ਅਤੇ master in international cosmetology course ਨੂੰ ਭਾਰਤ ਵਿੱਚ ਸਭ ਤੋਂ ਵਧੀਆ ਕੋਸਮੈਟੋਲੋਜੀ ਕੋਰਸ ਮੰਨਿਆ ਜਾਂਦਾ ਹੈ। ਸੱਤਵਾਂ, ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਵਿੱਚ ਕਰਵਾਏ ਜਾਂਦੇ ਦੋਵੇਂ ਅੰਤਰਰਾਸ਼ਟਰੀ ਕੋਰਸ ਹੰਡਰਡ ਪਰਸੈਂਟ ਅੰਤਰਰਾਸ਼ਟਰੀ ਪਲੇਸਮੈਂਟ ਦਿੰਦੇ ਹਨ। ਇਹ ਦੋ ਕੋਰਸ ਹਨ master in international cosmetology course ਅਤੇ diploma in international beauty culture course. ਅੱਠਵਾਂ, ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਉਹਨਾਂ ਲੋਕਾਂ ਦੀ ਡ੍ਰੀਮ ਅਕੈਡਮੀ ਮੰਨਿਆ ਜਾਂਦਾ ਹੈ ਜੋ ਬਿਊਟੀ ਉਦਯੋਗ ਵਿੱਚ ਕਰੀਅਰ ਬਣਾਉਣਾ ਚਾਹੁੰਦੇ ਹਨ। ਬਹੁਤ ਸਾਰੇ ਲੋਕ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਤੋਂ ਕੋਰਸ ਕਰਨ ਦਾ ਸੁਪਨਾ ਦੇਖਦੇ ਹਨ। ਨੌਵਾਂ, ਭਾਰਤ ਵਿੱਚ ਬਹੁਤ ਸਾਰੀਆਂ ਅਕੈਡਮੀਆਂ ਟ੍ਰੇਨਰਾਂ ਨੂੰ ਨਿਯੁਕਤ ਕਰਨ ਵਿੱਚ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਦੇ ਸਿਖਲਾਈ ਪ੍ਰਾਪਤ ਵਿਦਿਆਰਥੀਆਂ ਨੂੰ ਤਰਜੀਹ ਦਿੰਦੀਆਂ ਹਨ। ਦਸਵਾਂ, ਅੰਤਰਰਾਸ਼ਟਰੀ ਬਿਊਟੀ ਮਾਹਿਰਾਂ ਨੇ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਨੂੰ ਭਾਰਤ ਦੀ ਸਭ ਤੋਂ ਵਧੀਆ ਬਿਊਟੀ ਅਕੈਡਮੀ ਦਾ ਪੁਰਸਕਾਰ ਵੀ ਦਿੱਤਾ ਹੈ। ਗਿਆਰ੍ਹਵਾਂ, ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ ਅਤੇ ਬੰਗਲਾਦੇਸ਼ ਦੇ ਵਿਦਿਆਰਥੀ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਵਿੱਚ ਐਡਵਾਂਸ ਬਿਊਟੀ ਮੇਕਅਪ, ਹੇਅਰ ਅਤੇ ਨੇਲ ਤੋਂ ਅੰਤਰਰਾਸ਼ਟਰੀ ਕੋਰਸਾਂ ਵਿੱਚ ਸਿਖਲਾਈ ਲਈ ਆਉਂਦੇ ਹਨ। ਬਾਰ੍ਹਵਾਂ, ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਵਿੱਚ ਬਹੁਤ ਸਾਰੇ ਕੋਰਸ ਕਰਵਾਏ ਜਾਂਦੇ ਹਨ, ਜਿਸ ਵਿੱਚ makeup, hair, nail, skin, eyelash extension, hair extension, microblading, spa ਅੰਤਰਰਾਸ਼ਟਰੀ ਕੋਰਸ ਸ਼ਾਮਿਲ ਹਨ। ਤੇਰ੍ਹਵਾਂ, ਤੁਸੀਂ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਤੋਂ ਆਪਣੇ ਲੋੜੀਂਦਾ ਵਿਸ਼ੇ ਵਿੱਚ certification, diploma, advance diploma, master course ਅਤੇ ਅੰਤਰਰਾਸ਼ਟਰੀ ਕੋਰਸ ਕਰ ਸਕਦੇ ਹੋ। ਚੌਦ੍ਹਵਾਂ, ਮੇਰੀਬਿੰਦਿਆ international academy makeup, hair, nail, skin, eyelash extension, hair extension, microblading, ਸਥਾਈ ਮੇਕਅਪ ਕੋਰਸ ਅਤੇ ਅੰਤਰਰਾਸ਼ਟਰੀ ਕੋਰਸਾਂ ਲਈ ਭਾਰਤ ਦੀ ਸਭ ਤੋਂ ਵਧੀਆ ਅਕੈਡਮੀ ਹੈ। ਪੰਦਰਵਾਂ, ਇਸ ਅਕੈਡਮੀ ਨੂੰ ਉੱਚ ਸਿਖਲਾਈ ਗੁਣਵੱਤਾ ਅਤੇ ਸਭ ਤੋਂ ਵਧੀਆ ਨੌਕਰੀ ਪਲੇਸਮੈਂਟ ਦੇ ਕਾਰਨ ਲਗਾਤਾਰ ਛੇ ਵਾਰ ਸਭ ਤੋਂ ਵਧੀਆ ਬਿਊਟੀ ਅਕੈਡਮੀ ਦਾ ਖਿਤਾਬ ਮਿਲ ਚੁੱਕਿਆ ਹੈ।
ਜੇਕਰ ਤੁਸੀਂ ਬਿਊਟੀਸ਼ੀਅਨ ਕੋਰਸ ਕਰਕੇ ਇੱਕ ਪੇਸ਼ੇਵਰ ਬਿਊਟੀਸ਼ੀਅਨ ਬਣ ਕੇ ਪ੍ਰਤੀ ਮਹੀਨਾ ਲੱਖਾਂ ਰੁਪਏ ਕਮਾਉਣਾ ਚਾਹੁੰਦੇ ਹੋ ਜਾਂ ਆਪਣਾ ਬਿਊਟੀ ਪਾਰਲਰ ਖੋਲ੍ਹਣਾ ਚਾਹੁੰਦੇ ਹੋ, ਤਾਂ ਅੱਜ ਹੀ ਸਕਰੀਨ ਤੇ ਦਿਖਾਏ ਗਏ ਮੇਰੀਬਿੰਦਿਆ ਇੰਟਰਨੈਸ਼ਨਲ ਅਕੈਡਮੀ ਦੇ WhatsApp number ਤੇ ਕਾਲ ਕਰੋ ਤਾਂ ਦਿੱਤੇ ਗਏ ਪਤੇ ਤੇ ਜਾਓ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਵਿੱਚ ਆਪਣਾ ਟੌਪਿਕ ਲਿਖ ਸਕਦੇ ਹੋ, ਅਸੀਂ ਉਸ ਟੌਪਿਕ ਤੇ ਵੀਡੀਓ ਜਲਦੀ ਹੀ ਲੈ ਕੇ ਆਵਾਂਗੇ। ਤਾਂ ਦੋਸਤੋ, ਇਸੇ ਤਰ੍ਹਾਂ ਆਪਣੇ ਕਰੀਅਰ ਤੋਂ ਜੁੜੀ ਜਾਣਕਾਰੀ ਦੇ ਲਈ ਸਾਡੇ channel Punjabi beauty career guide ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਧੰਨਵਾਦ।